ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਓ, ਅੱਜ ਆਪਾਂ ਗੱਲ ਕਰਨੇ ਆ, ਨਵੀਂ ਚੀਜ਼ ਆਈ ਆ ਬਾਇਰ ਕੰਪਨੀ ਦੀ Mateno more ਬਾਰੇ, ਜਿਹੜੀ ਕਿ ਗੁੱਲੀ ਡੰਡੇ ਦੀ ਰੋਕਥਾਮ ਲਈ ਇਹ ਦਵਾਈ ਵਰਤੀ ਜਾਂਦੀ ਆ। ਪਿਛਲੇ ਸਾਲ ਇਹਦੇ ਟਰਾਇਲ ਲੱਗੇ, ਇਸ ਸਾਲ ਇਹ ਮਾਰਕੀਟ ਦੇ ਵਿੱਚ ਆਈ ਆ। ਜੇ ਆਪਾਂ ਇਹਦੇ ਵਿੱਚ ਸਾਲਟ ਦੀ ਗੱਲ ਕਰੀਏ, ਐਕੋਲੋਨੀਫੈਨ ਪਲੱਸ ਪੈਰੈਕਸੋਸਲਫੋਨੀ ਐਂਡ ਡਾਈਫਲੂਫੈਨੀਕੈਨ, ਇਹ ਤਿੰਨ ਸਾਲਟ ਪਾਏ ਗਏ ਆ। ਪੈਰੈਕਸੋਸਲਫੋਨੀ ਜਿਵੇਂ ਕਿ ਤੁਹਾਨੂੰ ਪਤਾ ਹੀ momiji ਵਾਲਾ ਸਾਲਟ ਆ, awkira, ਹੁਣ ਤੇ ਆਮ ਜਨਰਲ ਹਰੇਕ ਕੰਪਨੀ ਦੀ ਇਹ ਦਵਾ ਆ ਚੁੱਕੀ ਆ। ਇਹ ਨਵੀਂ ਚੀਜ਼ ਕੱਢੀ ਆ ਜੀ, ਲਗਭਗ ਇਹ 2500 ਰੁਪਏ ਦੀ ਕਿੱਲੇ ਦੀ ਦਵਾ ਹੈ ਤੇ ਇਸ ਸਾਲ ਇਹ ਮਾਰਕੀਟ ਦੇ ਵਿੱਚ ਆਈ ਆ। ਜੇ ਇਹਦੇ ਕੰਟਰੋਲ ਦੀ ਗੱਲ ਕਰੀਏ ਤੇ ਤਰੀਕਾ ਕੀ ਆ ਕੰਟਰੋਲ, ਇਹ ਸਾਰਾ gullidanda, ਚੌੜੇ ਪੱਤੇ ਸਾਰੇ ਕੰਟਰੋਲ ਕਰਦੀ ਆ। ਕਰਨ ਦਾ ਤਰੀਕਾ ਸੇਮ ਜਿੱਥੇ momiji, awkira ਵਰਗੀਆਂ ਸਪਰੇਆਂ ਹੁੰਦੀਆਂ ਵਾ, ਜਿਵੇਂ ਹੁੰਦੀਆਂ। ਬਰੀਕ ਮਿੱਟੀ ਹੋਣੀ ਚਾਹੀਦੀ ਆ, ਬਿਜਾਈ ਤੋਂ 3 ਦਿਨਾਂ ਦੇ ਵਿੱਚ ਵਿੱਚ ਸਪਰੇਅ ਹੋਣੀ ਚਾਹੀਦੀ ਆ। ਕੱਟ ਨੋਜ਼ਲ ਨਾਲ ਸਪਰੇਅ ਕਰਨੀ ਆ, 200 ਲੀਟਰ ਪਾਣੀ ਦੇ ਨਾਲ। ਜਿਹੜਾ ਵੀ ਚੌੜਾ ਪੱਤਾ ਏ, ਜਿੰਨੇ ਵੀ ਮੈਨਾ, ਬਾਥੂ, ਪਾਲਕ, ਇਹ ਸਾਰਿਆਂ ਨੂੰ ਕੰਟਰੋਲ ਕਰਦੀ ਆ, ਪਲੱਸ ਗੁੱਲੀ ਡੰਡੇ ਨੂੰ ਕੰਟਰੋਲ ਕਰਦੀ ਆ। ਸ਼ਰਤ ਸੇਮ, 20 ਤੋਂ 21 ਦਿਨਾਂ ਦੇ ਪਾਣੀ ਆਪਾਂ ਕਣਕ ਨੂੰ ਲਾਉਣਾ ਹੀ ਪੈਣਾ ਵਾ। ਇਹ ਦਵਾਈ ਉੱਥੇ ਵਰਤੀ ਜਾਵੇ ਜਿੱਥੇ ਆਪਾਂ 20 21 ਦਿਨਾਂ ਦੇ ਪਾਣੀ ਕਣਕ ਨੂੰ ਲਾ ਸਕਦੇ ਹਾਂ। ਕਈ ਰੇਤਲੇ ਥਾਵਾਂ ਤੇ ਆਪਾਂ ਉਸ ਲੈਵਲ ਦਾ ਪਾਣੀ ਨਹੀਂ ਲਾ ਸਕਦੇ ਕਿਉਂਕਿ ਕਣਕ ਬੈਠ ਜਾਂਦੀ ਆ। ਉਹ ਤੁਸੀਂ ਆਪਣੇ ਹਿਸਾਬ ਨਾਲ ਵਰਤ ਸਕਦੇ। ਨਵੀਂ ਚੀਜ਼ ਆਈ ਆ, ਇਸ ਕਰਕੇ ਮੈਂ ਇਹ ਵੀਡੀਓ ਬਣਾ ਰਿਹਾ ਵਾਂ। ਹਜੇ ਨਵੀਂ ਚੀਜ਼ ਆਈ ਹੈ, ਇਹਨੂੰ ਉਸ ਹਿਸਾਬ ਨਾਲ ਹੀ ਵਰਤਿਆ ਜਾਵੇ ਨਵੀਂ ਚੀਜ਼ ਨੂੰ। ਜੇ ਤੁਹਾਨੂੰ ਲੱਗਦਾ ਹੈ ਸਾਡੇ gullidanda ਕਾਫੀ ਜ਼ਿਆਦਾ, ਕਾਫੀ ਹੱਦ 'ਚ ਆ, ਫਿਰ ਇਸ ਦਵਾਈ ਵੱਲ ਤੁਸੀਂ ਜਾ ਸਕਦੇ ਜੋ। ਨਹੀਂ ਤਾਂ ਆਮ ਤੌਰ ਤੇ momiji ਵਰਗੀਆਂ ਦਵਾਈਆਂ, awkira ਵਰਗੇ ਸਾਲਟ, ਪੈਰੈਕਸੋਸਲਫੋਨੀ, ਇਹ ਨਾਰਮਲ ਗੁੱਲੀ ਡੰਡੇ ਜਿੱਥੇ ਹੈਗੇ ਆ, ਇਹ ਚੰਗਾ ਕੰਟਰੋਲ ਕਰ ਦੇਣਗੀਆਂ ਘੱਟ ਖਰਚੇ ਦੇ ਵਿੱਚ। ਹੁਣ ਆਮ 900 ਦੇ 1000 ਰੁਪਏ ਦੇ, 1000 ਰੁਪਏ ਦੇ ਥੱਲੇ ਥੱਲੇ ਪੈਰੈਕਸੋਸਲਫੋਨੀ ਜਿਹੜਾ momiji ਵਾਲਾ, awkira ਵਾਲਾ ਸਾਲਟ ਆ, 1000 ਤੋਂ ਥੱਲੇ ਥੱਲੇ ਮਾਰਕੀਟ ਦੇ ਵਿੱਚ ਮਿਲ ਰਿਹਾ ਹੈ, ਜਿਹੜਾ ਕਿ ਬੜਾ ਸਸਤਾ ਵਾ, ਵਧੀਆ ਹੈ। ਰਿਜ਼ਲਟ ਤੇ ਤੁਸੀਂ ਦੇਖੇ ਆ ਸਾਰਿਆਂ ਨੇ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ। ਧੰਨਵਾਦ।